ਕੀ ਨਾਮ ਆਪਣਾ ਜੀ?
ਗੁਰਸ਼ਿੰਦਰ ਸਿੰਘ।
ਕੀ ਤੁਸੀਂ ਮੌਜੂਦਾ ਮੌਕਾ ਸਰਪੰਚ ਹੋ?
ਸਰਪੰਚ ਮੌਜੂਦਾ।
ਕੀ ਮਾਮਲਾ ਹੋਇਆ? ਤੁਸੀਂ ਐਚਡੀਐਫਸੀ ਬੈਂਕ ਤੇ ਆਏ ਆ?
ਮੈਨੂੰ ਕੋਈ ਕਸਟਮਰ ਦਾ ਫੋਨ ਆਇਆ ਸੀਗਾ ਇੱਥੇ ਰਿਹਾਣਾ ਜੱਟਾਂ ਤੇ ਬੈਂਕ 'ਚ ਖੋਹ ਹੋ ਗਈ ਆ। ਮੈਂ ਉਸ ਵੇਲੇ ਐਸਐਚਓ ਸਾਹਿਬ ਨੂੰ ਫੋਨ ਕਰਤਾ, ਐਸਪੀ ਸਾਹਿਬ ਨੂੰ ਕਰਤਾ, ਐਸਐਸਪੀ ਰੀਡਰ ਨੂੰ ਫੋਨ ਕਰਤਾ। ਮੈਂ ਮੈਂ ਆਪ ਵੀ ਖੁਦ ਆ ਗਿਆ, ਐਸਐਚਓ ਵੀ ਨਾਲੇ ਮੇਰੇ ਆ ਗਏ, ਨਾਲੇ ਆ ਗਿਆ ਉਹ ਵੀ ਬਾਹਰ ਤੇ ਜਾਤੇ ਦੇਖਣਾ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਉਹ ਕਹਿੰਦੇ ਆ ਵੀ ਅਠੱਤੀ ਚਾਲੀ ਲੱਖ ਰੁਪਏ।
ਇਹ ਬੈਂਕ ਦੇ ਅੰਦਰੋਂ ਲੁੱਟ ਹੋਈ ਹੈ ਕਿ ਕਿਸੇ ਗਾਹਕ ਨਾਲ ਹੋਈ ਹੈ?
ਅੰਦਰ- ਅੰਦਰੋਂ ਅੰਦਰੋਂ ਹੋਈ।
ਸਰਪੰਚ ਸਾਹਿਬ, ਇਹ ਉਹਨਾਂ ਨੇ ਦੱਸਿਆ ਵੀ ਕਾਤੇ ਬੰਦੇ ਆਏ ਸੀ?
ਗੱਡੀ ਦੇ ਕਹਿੰਦੇ ਆਏ ਆ, ਬਾਕੀ ਕੈਮਰੇ ਸਾਰੇ।
ਕਿੰਨੇ ਲੋਕ ਸੀ, ਇਹ ਦੱਸਿਆ ਉਹਨਾਂ ਨੇ ਕੁਝ?
ਤਿੰਨ ਰਹਿੰਦੇ ਆ, ਅੰਦਰ ਹੋਏ ਆ ਤਿੰਨ।
ਅੱਛਾ ਜੀ, ਗਨ ਪੁਆਇੰਟ ਵਾਲਾ ਕਰ ਕੋਈ ਦੱਸਿਆ?
ਗਨ ਪੁਆਇੰਟ।
ਗਨ ਪੁਆਇੰਟ ਸੀ।
ਇੰਨਾ ਕੁ ਸੀ ਸਰ?
ਕਿੰਨੇ ਕਿੱਧਰ ਨੂੰ ਗਏ, ਪਤਾ ਲੱਗਾ ਕੁਝ?
ਇੱਧਰ ਨੂੰ ਗਏ ਆ।
ਅੱਛਾ।
ਆਹ ਰੋਡ ਤੇ ਲੱਗ ਜਿਹੜੀ ਰੋਡ ਚਲ ਗਿਆ।
ਅੱਛਾ, ਇਹਨੂੰ ਚਲੇ ਗਏ।
ਦੋ ਫੋਨ ਵੀ ਮਿਲ ਗਏ ਰਾਹ ਛੱਡਦੇ ਸੀ।
ਅੱਛਾ, ਮੋਬਾਈਲ ਉਹ ਛੱਟ ਗਏ ਬਸ ਜੀ।
ਸਰ, ਕੋਈ ਕੈਮਰੇ ਵਗੈਰਾ ਵੀ ਲੱਗ ਗਏ?
ਇੱਕ ਨਾਲ ਗੁਆਂਢ ਦਾ ਸੀਗਾ ਦੁਕਾਨ ਵਾਲਾ।
ਹਾਂਜੀ।
ਸਰਪੰਚ ਸਾਹਿਬ, ਕੋਈ ਕੈਮਰੇ ਵਗੈਰਾ ਵੀ ਲੱਗ ਗਏ ਇਹਨਾਂ ਦੇ?
ਇਹਨਾਂ ਦਾ ਇਹਨਾਂ ਦਾ ਉਹਨਾਂ ਦਾ ਨਹੀਂ, ਜਿਹੜਾ ਦੁਕਾਨ ਵਾਲਾ, ਇਹਨਾਂ ਦਾ ਮੋਬਾਈਲ ਵੀ ਨਾਲ ਲੈ ਗਏ ਸੀ?
ਕੈਮਰੇ ਨਹੀਂ ਗਏ, ਕੈਮਰੇ। ਇਹ ਆਏ ਬੈਂਕ ਦੇ ਅੰਦਰ ਬੜੇ ਬੈਂਕ ਦੇ।
ਅੱਛਾ।
ਇਹਨਾਂ ਨੂੰ ਕਹਿੰਦੇ ਮੋਬਾਈਲ ਆਪਣਾ ਫੜਾ ਦੇ।
ਅੱਛਾ ਜੀ।
ਇਹ ਬੰਦੇ ਅੰਦਰ ਸੀ ਬੈਂਕ ਦੇ ਉਸ ਵੇਲੇ।
ਓਕੇ।
ਇਹਨਾਂ ਦਾ ਫੋਨ ਫੜ ਲਿਆ।
ਅੱਛਾ ਜੀ। ਸਰਪੰਚ ਸਾਹਿਬ, ਕੀ ਲੱਗਦਾ ਤੁਹਾਨੂੰ ਇਦਾਂ ਦਾ ਇੱਕ ਦਿਨ ਦਿਹਾੜੇ ਇੱਕ ਇਦਾਂ ਦੀ ਵਾਰਦਾਤ ਹੋਣ ਦਾ?
ਸਾਡੇ ਦੇਖੋ ਇੰਨਾ ਹੱਥ ਬਦਲਾ ਕਿੰਨਾ ਕੁਛ ਰਿਹਾ, ਕਦੀ ਆਹ ਪਹਿਲੀ ਲੁੱਟ ਹੋਈ ਰਾਣਾ ਜੱਟਾਂ 'ਚ।
ਹੂੰ ਹੂੰ।
ਕਦੀ ਡਕੈਤੀ ਬੈਂਕ 'ਚ ਪਈ ਨਹੀਂ, ਪਹਿਲੀ ਹੋਈ ਲੁੱਟ ਇਹ।
ਮਤਲਬ ਕੀ ਤੁਹਾਨੂੰ ਮਹਿਸੂਸ ਕੀ ਕੀ ਮਹਿਸੂਸ ਕਰਦੇ ਆ ਵੀ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਸਰਕਾਰਾਂ ਦਾ ਪ੍ਰਸ਼ਾਸਨ ਨੂੰ ਖਿਆਲ ਰੱਖਣਾ ਚਾਹੀਦਾ, ਇਹੀ ਕਹਿ ਸਕਦੇ ਆ ਵੀ ਖਿਆਲ ਰੱਖਣਾ ਚਲੋ ਬੈਂਕਾਂ ਦਾ ਜ਼ਰੂਰੀ ਆ, ਵੀ ਪੇਮੈਂਟ ਵੀ ਜ਼ਿਆਦਾ ਸੀਗੀ।
ਕਿਹੜੀ ਬੈਂਕ ਹੈ ਜੀ ਇਹ?
ਐਚਡੀਐਫਸੀ ਬੈਂਕ।
ਇੱਕ ਮੈਨੇਜਰ ਸਾਹਿਬ ਮੈਨੇਜਰ ਸਾਹਿਬ ਦਾ ਨਾਮ ਪਤਾ ਕੀ ਹੈ ਜੀ?
ਵੀ ਨਵੇਂ ਆਏ, ਨਾਂ ਨਹੀਂ ਪਤਾ ਮੈਨੂੰ।
ਸਰ, ਬੈਂਕ ਕਿਹੜੇ ਰੋਡ ਦੇ ਉੱਪਰ ਹੈ?
ਡੁਮੇਲੀ ਰੋਡ ਤੇ।
ਐਸਪੀ ਸਾਹਿਬ, ਕੀ ਮਾਮਲਾ ਹੈ ਸਾਰਾ ਜਿਹੜਾ ਬੈਂਕ ਦੇ ਤੁਸੀਂ ਆਏ ਹੋ?
ਅੱਜ ਸਾਨੂੰ ਤਕਰੀਬਨ ਸਵਾ ਤਿੰਨ ਵਜੇ ਇਨਫੋਰਮੇਸ਼ਨ ਆਈ ਹੈ ਕਿ ਪਿੰਡ ਰਿਹਾਣਾ ਜੱਟਾ ਦੇ ਐਚਡੀਐਫਸੀ ਬੈਂਕ ਦੇ ਵਿੱਚ ਤਿੰਨ ਨਕਾਬਪੋਸ਼ ਲੋਕ ਪਿਸਤੌਲ ਦੀ ਨੋਕ ਤੇ ਵੜੇ ਹੈ ਤੇ ਉਹਨਾਂ ਨੇ ਬੈਂਕ ਦੇ ਵਿੱਚ ਜਿਹੜੀ ਡਕੈਤੀ ਕੀਤੀ ਹੈ ਤੇ ਬੈਂਕ 'ਚ ਡਕੈਤੀ ਕਰਕੇ ਇਮੀਡੀਏਟਲੀ ਉਹ ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ 'ਚ ਨਿਕਲ ਗਏ ਆ। ਤੇ ਇਨਫੋਰਮੇਸ਼ਨ ਮਿਲਦੇ ਹੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਤੇ ਉਹਨੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਅ, ਜਿਹੜਾ ਅ, ਪਰਚਾ ਦਰਜ ਕਰਨ ਦੀ ਕਾਰਵਾਈ ਅ, ਕੀਤੀ ਜਾ ਰਹੀ ਹੈ। ਇਮੀਡੀਏਟਲੀ ਪਰਚਾ ਦਰਜ ਕਰਕੇ ਅਸੀਂ ਵੱਖ-ਵੱਖ ਟੀਮ ਬਣਾ ਕੇ ਜਿਹੜਾ ਇਹ ਕੇਸ ਛੇਤੀ ਤੋਂ ਛੇਤੀ ਟਰੇਸ ਕਰ ਲਾਂਗੇ।
ਐਸਐਸਪੀ ਸਾਹਿਬ, ਦੱਸਿਆ ਇਹਨਾਂ ਨੇ ਕਿੰਨੀ ਕੁ ਅਮਾਉਂਟ ਗਈ ਹੈ ਅੰਦਰੋਂ?
ਅਮਾਉਂਟ ਹਜੇ ਵੈਰੀਫਾਈ ਕੀਤੀ ਜਾ ਰਹੀ ਹੈ, ਜਿੱਦਾਂ ਵੈਰੀਫਾਈ ਹੁੰਦੀ ਫਿਰ ਅਸੀਂ ਤੁਹਾਨੂੰ ਦੱਸ
ਨਹੀਂ, ਫਿਰ ਵੀ ਕੁਝ ਦੱਸਿਆ ਹੋਊਗਾ ਅੰਦਾਜ਼ਾ ਵੀ ਕੁਝ ਵੀ ਕੁਝ ਵੀ ਦੱਸਿਆ ਹੋਵੇਗਾ।
ਹਜੇ ਐਗਜ਼ੈਕਟਲੀ ਦੱਸਣਾ ਔਖਾ ਹੈਗਾ।
ਸਰ, ਟੋਟਲ ਕਿੰਨੇ ਬੰਦੇ ਸੀ ਪਤਾ ਲੱਗਿਆ ਹੁਣ ਤੱਕ?
ਟੋਟਲ ਤਿੰਨ ਬੰਦੇ ਜਿਹੜਾ ਸਾਨੂੰ ਦਿਖਾਈ ਦੇ ਰਹੇ ਹੈਗੇ, ਤਿੰਨ ਬੰਦਿਆਂ ਦਾ ਹੈਗਾ ਜੀ।
ਤੇ ਹਥਿਆਰ
ਕਿਸ ਚੀਜ਼ ਚ ਆਏ ਸੀ ਜੀ ਉਹ?
ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ ਦੇ ਵਿੱਚ ਆਏ।
ਐਸਐਸਪੀ ਸਾਹਿਬ, ਹਥਿਆਰ ਕੀ, ਪਿਸਟਲ ਵਗੈਰਾ ਕਿੰਨੇ ਸੀ ਉਹਨਾਂ ਕੋਲ, ਦੱਸਿਆ ਇਹਨਾਂ ਨੇ ਕੁਝ?
ਉਹਨਾਂ ਕੋਲ ਜਿਹੜੇ ਸਾਨੂੰ ਹਜੇ ਤੱਕ ਦੋ ਪਿਸਟਲ ਤਾਂ ਦਿਖ ਰਹੇ ਹੈਗੇ, ਹੋ ਸਕਦਾ ਹੈ ਤੀਜੇ ਦੇ ਕੋਲ ਵੀ ਹੋਵੇ।
ਐਸਐਸਪੀ ਸਾਹਿਬ, ਇਹਨਾਂ ਕੋਲ ਮ- ਮੌਕੇ ਤੇ ਸਿਕਿਉਰਿਟੀ ਗਾਰਡ ਹੈ?
ਵੀਡੀਓ ਜਿਹੜਾ ਚੈੱਕ ਕੀਤਾ, ਸਿਕਿਉਰਿਟੀ ਗਾਰਡ ਸੀ।
ਅੱਛਾ ਜੀ।
ਘਟਨਾ ਨੂੰ ਅੰਜਾਮ ਦੇ ਕੇ ਉਹ ਅਹ, ਕਿੱਧਰ ਨੂੰ ਗਏ ਨੇ? ਕੁਝ ਰਿਕਵਰੀ ਜਾਂ ਮੋਬਾਈਲ ਵਗੈਰਾ ਕਹਿੰਦੇ ਰਿਕਵਰ ਹੋਇਆ ਕੁਝ?
ਅ, ਬਿਲਕੁਲ, ਅ, ਜਿਹੜਾ ਇਹ ਤਿੰਨ ਨਕਾਬਪੋਸ਼ ਆਏ ਸੀ, ਇਹਨਾਂ ਨੇ ਕੁਝ ਕਸਟਮਰਸ ਦੇ ਵੀ ਮੋਬਾਈਲ ਫੋਨ ਲੈ ਲਏ ਸੀ ਤੇ ਉਹ ਵੀ ਅਸੀਂ ਇਮੀਡੀਏਟਲੀ ਰਿਕਵਰ ਕਰ ਲਏ ਆ ਤੇ ਉਹਨਾਂ ਦਾ ਜਿਹੜਾ ਰੂਟ, ਜਿਹੜੇ ਰੂਟ ਤੋਂ ਭੱਜੇ, ਉਹਨੂੰ ਅਸੀਂ ਟਰੇਸ ਕਰ ਰਹੇ
ਤੇ ਉਹ ਕਿਹੜੀ ਸਾਈਡ ਨੂੰ ਗਏ ਤੇ ਮੋਬਾਈਲ ਕਿਹੜੀ ਸਾਈਡ ਤੋਂ ਰਿਕਵਰ ਹੋਇਆ ਜੀ?
ਮਿਕਸ ਹੈਗਾ ਹਜੇ ਤੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਤੁਹਾਡੇ ਨਾਲ ਸਾਰੀ ਡਿਟੇਲ ਸ਼ੇਅਰ ਕਰਾਂਗੇ।
ਐਸਐਸ ਸਾਹਿਬ, ਕਾਫੀ ਘੱਟ ਡੇਢ ਘੰਟਾ ਦੋ ਘੰਟੇ ਹੋ ਗਏ ਇਸ ਵਾਰਦਾਤ ਹੋਈ ਨੂੰ, ਮਤਲਬ ਹੁਣ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਕਿੰਨੀ ਕਮਾਉਂਡ ਗਈ ਆ।
ਇਹ ਬੈਂਕ ਮੈਨੇਜਰ ਜੀ ਕਰਨਗੇ ਵੈਰੀਫਾਈ।
ਨਹੀਂ, ਤੁਸੀਂ ਅੰਦਰ ਤੁਸੀਂ ਮੌਕੇ ਤੇ ਆਏ, ਮਤਲਬ ਕੁਝ ਹੋਰ ਦੱਸਿਆ ਵੀ ਕਿੰਨੇ ਹਜ਼ਾਰਾਂ ਚ ਗਏ, ਲੱਖਾਂ ਚ ਗਏ, ਕੁਝ ਹੋ ਸਕਦਾ?
ਲੱਖਾਂ ਰੁਪਏ ਚ ਗਏ ਜੀ।
ਲੱਖ ਰੁਪਏ ਚ ਗਏ।
ਸਰ, ਕਿੰਨੇ ਕੁ ਵਜੇ ਟਾਈਮ ਸੀ, ਕੋਈ ਟਾਈਮ ਦਾ ਪਤਾ ਲੱਗਿਆ?
ਸਵਾ ਤਿੰਨ ਵਜੇ ਦੇ ਲਾਗੇ ਬੈਂਕ 'ਚ ਵੜੇ।
ਐਸਐਸਪੀ ਸਾਹਿਬ, ਇਹ ਦਿਨ ਦਿਹਾੜੇ ਇੱਕ ਵੱਡੀ ਵਾਰਦਾਤ ਹੋਈ ਆ, ਕੀ ਕਹਿਣਾ ਚਾਹ ਕੀ ਮਤਲਬ ਤੁਹਾਨੂੰ ਕੀ ਲੱਗਦਾ ਇਹ?
ਬਿਲਕੁਲ, ਵਾਰਦਾਤ ਜਿਹੜੀ ਹੋਈ ਹੈ ਇਹਨੂੰ ਇਮੀਡੀਏਟਲੀ ਟਰੇਸ ਕਰ ਲਾਂਗੇ। ਪਿਛਲੇ ਵੀ ਜਿੰਨੇ ਸੰਗੀਨ ਜ- ਸਾਡੇ ਜੁਰਮ ਹੋਇਆ ਜ਼ਿਲ੍ਹੇ 'ਚ, ਅਸੀਂ ਸਾਰੇ ਹੀ ਰਿਕਾਰਡ ਟਾਈਮ ਦੇ ਵਿੱਚ ਟਰੇਸ ਕੀਤੇ ਹਨ। ਇਹ ਕੇਸ ਵੀ ਅਸੀਂ ਰਿਕਾਰਡ ਟਾਈਮ 'ਚ ਟਰੇਸ ਕਰ ਲਾਂਗੇ।
ਪਰ ਅਸੀਂ ਦੇਖਿਆ ਕਿ ਮੌਕੇ ਤੇ ਜਦੋਂ ਅਸੀਂ ਫਗਵਾੜੇ ਤੋਂ ਆਏ ਹਾਂ, ਕੋਈ ਵੀ ਨਾਕਾ ਫਗਵਾੜੇ ਤੋਂ ਲੈ ਕੇ ਇੱਥੇ ਤੱਕ ਨਹੀਂ ਸੀ, ਤਾਂ ਕੀ ਲੱਗਾ ਤੁਹਾਨੂੰ ਕਾਰਗੁਜ਼ਾਰੀ?
ਨਾਕਾ ਅਚਨਚੇਤ ਲਾਇਆ ਜਾਂਦਾ ਜੀ, ਹਮੇਸ਼ਾ ਨਹੀਂ ਹੁੰਦਾ। ਜਦੋਂ ਸਾਨੂੰ ਲੋੜ ਮਹਿਸੂਸ ਹੁੰਦੀ ਹੈ ਉਦੋਂ ਅਸੀਂ ਨਾਕਾ ਲਾਉਂਦੇ ਹਾਂ।
ਲੁੱਟ ਤੋਂ ਬਾਅਦ ਨਾਕਾ ਲੱਗਾ ਸੀ ਕਿਤੇ?
ਬਿਲਕੁਲ ਜੀ, ਸਾਰੇ ਕੰਟਰੋਲ ਰੂਮਸ ਅਸੀਂ ਅਲਰਟ ਕਰ ਦਿੱਤੇ ਸੀਗੇ ਸੀ, ਸਾਰੀ ਪੁਲਿਸ ਫੋਰਸ ਬਾਹਰ ਸੀਗੀ।
ਸਰ, ਮੇਰਾ ਸਵਾਲ ਆ ਗਿਆ ਕਿ ਰੋਡ ਤੇ ਕੋਈ ਵੀ ਨਾਕਾ ਨਹੀਂ ਸੀ।
ਕਦੋਂ ਤੱਕ ਕਦੋਂ ਤੱਕ ਫੜਨ ਦੀ ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ ਜੀ?
ਇਮੀਡੀਏਟਲੀ ਅਸੀਂ ਛੇਤੀ ਛੇਤੀ ਫੜ ਲਾਂਗੇ ਜੀ। Thank you so much.